ਜਲੰਧਰ ਦਿਹਾਤੀ ਪੁਲਿਸ ਨੇ ਇੱਕ ਵੱਡੀ ਸਫਲਤਾ ਪ੍ਰਾਪਤ ਕਰਦੇ ਹੋਏ ਡਕੈਤੀ ਦੀ ਰਿਪੋਰਟ ਦੇ ਕੁਝ ਘੰਟਿਆਂ ਵਿੱਚ ਹੀ ਇੱਕ ਮਨਘੜਤ ਲੁੱਟ ਦੇ ਮਾਮਲੇ ਦਾ ਪਰਦਾਫਾਸ਼ ਕੀਤਾ ਹੈ। ਅਸਲ ਵਿੱਚ ਨਕੋਦਰ ਮਲਸੀਆਂ ਖੇਤਰ ਵਿੱਚ ਕਥਿਤ ਤੌਰ ਤੇ 2 ਲੱਖ ਰੁਪਏ ਦੀ ਚੋਰੀ ਦੀ ਘਟਨਾ ਨੂੰ ਫਾਈਨਾਂਸ ਕੰਪਨੀ ਦੇ ਦੋ ਕਰਮਚਾਰੀਆਂ ਦੁਆਰਾ ਕੰਪਨੀ ਦੇ ਫੰਡਾਂ ਦੀ ਦੁਰਵਰਤੋਂ ਕਰਨ ਲਈ ਝੂਠੀ ਰਿਪੋਰਟ ਕੀਤੀ ਸੀ। ਫੜੇ ਗਏ ਵਿਅਕਤੀਆਂ ਦੀ ਪਛਾਣ ਸੁਰਜੀਤ ਸਿੰਘ ਵਾਸੀ ਨਕੋਦਰ ਅਤੇ ਸੈਮ ਵਾਸੀ ਆਦਮਪੁਰ, ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ। ਉਨ੍ਹਾਂ ਤੇ ਧੋਖਾਧੜੀ ਅਤੇ ਅਪਰਾਧਿਕ ਸਾਜ਼ਿਸ਼ ਨਾਲ ਸਬੰਧਤ ਧਾਰਾਵਾਂ ਸਮੇਤ ਭਾਰਤੀ ਨਿਆਂ ਸੰਹਿਤਾ ਦੀਆਂ ਸਬੰਧਤ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਜਲੰਧਰ ਦਿਹਾਤੀ ਦੇ ਸੀਨੀਅਰ ਪੁਲਿਸ ਕਪਤਾਨ Harkamalpreet Singh Khakh ਨੇ ਦੱਸਿਆ ਕਿ ਪੁਲਿਸ ਨੂੰ ਐਮਰਜੈਂਸੀ ਹੈਲਪਲਾਈਨ 112 ਤੇ ਨਕੋਦਰ ਮਲਸੀਆਂ ਰੋਡ ਤੇ ਲੁੱਟ ਖੋਹ ਦੀ ਸੂਚਨਾ ਦਿੱਤੀ ਗਈ ਸੀ। ਉਨ੍ਹਾਂ ਕਿਹਾ, ਸਾਡੀ ਐਮਰਜੈਂਸੀ ਰਿਸਪਾਂਸ ਵਹੀਕਲ ERV team ਤੁਰੰਤ ਘਟਨਾ ਸਥਾਨ ਤੇ ਪਹੁੰਚ ਗਈ। SHO Shahkot, SHO Nakodar ਅਤੇ CIA staff ਦੀ ਟੀਮ ਨੇ DSP Nakodar ਦੀ ਨਿਗਰਾਨੀ ਹੇਠ ਜਾਂਚ ਸ਼ੁਰੂ ਕਰ ਦਿੱਤੀ ਸੀ। ਜਿਉਂ-ਜਿਉਂ ਜਾਂਚ ਅੱਗੇ ਵਧਦੀ ਗਈ, CCTV footage ਦੀ ਡੂੰਘਾਈ ਨਾਲ ਸਮੀਖਿਆ ਕਰਨ ਤੋਂ ਪਤਾ ਲੱਗਿਆ ਕਿ ਅਜਿਹੀ ਕੋਈ ਲੁੱਟ ਨਹੀਂ ਹੋਈ। ਸੁਰਜੀਤ ਸਿੰਘ ਤੇ ਸ਼ੱਕ ਹੋਇਆ, ਜਿਸ ਨੇ ਕੰਪਨੀ ਦੇ ਫੰਡਾਂ ਨੂੰ ਡਾਇਵਰਟ ਕਰਨ ਲਈ ਜੁਰਮ ਦੀ ਝੂਠੀ ਰਿਪੋਰਟ ਕੀਤੀ ਸੀ। ਮੁੱਢਲੀ ਤਫ਼ਤੀਸ਼ ਦੌਰਾਨ ਦੋਵਾਂ ਵਿਅਕਤੀਆਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਗੱਲ ਕਬੂਲ ਕਰ ਲਈ, ਇਹ ਮੰਨਦੇ ਹੋਏ ਕਿ ਉਹ ਬਿਨਾਂ ਕਿਸੇ ਨਤੀਜੇ ਦੇ ਫਰਾਰ ਹੋ ਸਕਦੇ ਹਨ। ਅੱਗੇ ਦੀ ਜਾਂਚ ਤੋਂ ਪਤਾ ਲੱਗਾ ਕਿ ਕਰਮਚਾਰੀਆਂ ਨੇ ਚੋਰੀ ਕੀਤੇ ਫੰਡਾਂ ਨੂੰ ਬਰਾਬਰ ਵੰਡਣ ਦੇ ਇਰਾਦੇ ਨਾਲ ਹਿੰਸਕ ਡਕੈਤੀ ਦੀ ਨਕਲ ਕਰਨ ਲਈ ਜਾਣਬੁੱਝ ਕੇ ਆਪਣੇ ਕੱਪੜੇ ਪਾੜ ਦਿੱਤੇ ਸਨ। ਪੁਲਿਸ ਦੀ ਤੇਜ਼ ਕਾਰਵਾਈ ਨੇ ਕਹਾਣੀ ਦਾ ਪਰਦਾਫਾਸ਼ ਕੀਤਾ ਅਤੇ ਗਬਨ ਕੀਤੀ ਰਕਮ ਦੀ ਪੂਰੀ ਰਿਕਵਰੀ ਕੀਤੀ ਹੈ। SSP Khakh ਨੇ ERV ਟੀਮਾਂ ਦੀ ਚੌਕਸੀ ਅਤੇ ਤੁਰੰਤ ਜਵਾਬ ਦੇਣ ਲਈ ਸ਼ਲਾਘਾ ਕੀਤੀ, ਜਿਨ੍ਹਾਂ ਨੇ ਦੋਸ਼ੀਆਂ ਨੂੰ ਫੜਨ ਅਤੇ ਕੰਪਨੀ ਦੇ ਫੰਡਾਂ ਦੀ ਦੁਰਵਰਤੋਂ ਨੂੰ ਰੋਕਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਜਨਤਾ ਨੂੰ ਇੱਕ ਸਖਤ ਸੰਦੇਸ਼ ਵਿੱਚ SSP Khakh ਨੇ ਜਾਅਲੀ ਖਬਰਾਂ ਫੈਲਾਉਣ ਜਾਂ ਪੁਲਿਸ ਨੂੰ ਗਲਤ ਜਾਣਕਾਰੀ ਦੇਣ ਵਿਰੁੱਧ ਚੇਤਾਵਨੀ ਦਿੱਤੀ। ਅਜਿਹੀਆਂ ਕਾਰਵਾਈਆਂ ਨਾ ਸਿਰਫ ਕੀਮਤੀ ਪੁਲਿਸ ਸਰੋਤਾਂ ਦੀ ਬਰਬਾਦੀ ਕਰਦੀਆਂ ਹਨ, ਬਲਕਿ ਸਮਾਜ ਵਿੱਚ ਬੇਲੋੜੀ ਦਹਿਸ਼ਤ ਵੀ ਪੈਦਾ ਕਰਦੀਆਂ ਹਨ। ਅਸੀਂ ਨਾਗਰਿਕਾਂ ਨੂੰ ਜ਼ਿੰਮੇਵਾਰ ਬਣਨ ਅਤੇ ਸਿਰਫ ਸੱਚੀਆਂ ਘਟਨਾਵਾਂ ਦੀ ਰਿਪੋਰਟ ਕਰਨ ਦੀ ਅਪੀਲ ਕਰਦੇ ਹਾਂ। Punjab News Channel ਲਈ ਜਲੰਧਰ ਤੋਂ ਅਜੇ ਮਲਹੋਤਰਾ ਦੀ ਵਿਸ਼ੇਸ਼ ਰਿਪੋਰਟ।
ਕੱਲ੍ਹ ਤਕਰੀਬਨ 3:15 ਵਜੇ ਸ਼ਾਮ ਦੇ ਇੱਕ ਇਨਸੀਡੈਂਟ ਨੋਟਿਸ 'ਚ ਆਇਆ। ਇੱਕ ਸੁਰਜੀਤ ਸਿੰਘ ਨਾਮ ਦੇ ਬੰਦੇ ਨੇ, ਨਕੋਦਰ ਏਰੀਏ ਦੇ ਨੇ, ਕਾਲ ਕੀਤੀ ਕੰਟਰੋਲ ਰੂਮ ਦੇ ਉੱਪਰ ਵੀ ਮੇਰੇ ਨਾਲ 2 ਲੱਖ ਰੁਪਈਏ ਦੀ ਸਨੈਚਿੰਗ ਹੋ ਗਈ ਹੈ। ਚਾਰ ਬੰਦੇ ਦੋ ਮੋਟਰਸਾਈਕਲਾਂ ਤੇ ਆਏ, ਨਕੋਦਰ ਮਲਸੀਆਂ ਰੋਡ ਦੇ ਉੱਪਰ ਉਹਨਾਂ ਨੇ ਮੈਨੂੰ ਗਨ ਪੁਆਇੰਟ ਤੇ ਲੈ ਲਿਆ ਤੇ ਮੈਂ ਇੱਕ ਫਾਈਨਾਂਸ ਕੰਪਨੀ ਹੈਗੀ ਆ, ਉਹਦਾ EMPLOYEE ਹੈਗਾ, ਮੈਂ ਕਲੈਕਸ਼ਨ ਕਰਕੇ ਆ ਰਿਹਾ ਸੀ ਤੇ ਮੇਰੇ 2 ਲੱਖ ਰੁਪਈਏ ਜਿਹੜੇ ਉਹ ਚਾਰ ਬੰਦੇ ਲੁੱਟ ਕੇ ਚਲੇ ਗਏ। ਇਮੀਡੀਏਟਲੀ ਪੁਲਿਸ ਹਰਕਤ 'ਚ ਆਈ। Concern DSP Nakodar, SHO Shahkot, SHO Sadar Nakodar, ਸਾਰੇ ਐਮਰਜੈਂਸੀ ਰਿਸਪੌਂਸ ਦੀਆਂ ਟੀਮਾਂ ਨੇ ਇਮੀਡੀਏਟਲੀ ਉੱਥੇ ਪਹੁੰਚ ਕੀਤੀ।
ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਇਹ ਬੰਦਾ ਝੂਠਾ ਸੀਗਾ। ਇਹਨੇ ਆਪਣੇ ਇੱਕ ਦੋਸਤ ਦੇ ਨਾਲ ਰਲ ਕੇ ਇਹ ਫੇਕ ਜਿਹੜੀ ਰੋਬਰੀ ਪਲਾਨ ਕੀਤੀ ਸੀ ਕੰਪਨੀ ਦੇ ਪੈਸੇ ਮਾਰਨ ਲਈ। ਇਹਨਾਂ ਨੇ ਪਹਿਲਾਂ ਸਕੀਮ ਬਣਾਈ ਸੀ ਵੀ ਮੈਂ ਆਪਣੇ ਕੱਪੜੇ ਪਾੜ ਲਊਂਗਾ ਔਰ ਮੈਂ ਇਹ ਸ਼ੋਅ ਕਰੂੰਗਾ ਵੀ ਮੇਰੇ ਨਾਲ ਇਹ ਵਾਰਦਾਤ ਹੋਈ ਹੈ। ਬਟ ਪੁਲਿਸ the alertness ਦੇ ਨਾਲ ਔਰ ਇਨ ਟਾਈਮ ਜਿਹੜਾ ਹੈਗਾ ਆ ਉਹਦੀ ਇਨਵੈਸਟੀਗੇਸ਼ਨ ਕਰਨ ਦੇ ਨਾਲ, ਜਦੋਂ ਪੁਲਿਸ ਇਹਨੂੰ ਨਾਲ ਲੈ ਕੇ ਉਸ ਸਪੌਟ 'ਤੇ ਗਈ ਕਿ ਤੇਰੇ ਨਾਲ ਕੀ ਹੋਇਆ, ਇਹਨੇ ਕਈ ਆਪਣੀਆਂ ਸਟੇਟਮੈਂਟ ਬਦਲੀਆਂ। ਫਿਰ ਇਹਨੇ ਜਿਹੜਾ ਰੂਟ ਦੱਸਿਆ, ਉਹ ਇੱਕ ਜਿਹੜਾ ਸਿੱਧਾ ਰੂਟ ਆਉਂਦਾ ਉਹਦੀ ਬਜਾਏ 12 ਕਿਲੋਮੀਟਰ ਜਿਹੜਾ ਵਲ ਪੈ ਕੇ ਰੂਟ ਆਉਂਦਾ ਉਧਰ ਦੀ ਦੱਸਿਆ। ਜਦੋਂ ਉੱਥੇ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ, ਉੱਥੇ ਕੋਈ ਵੀ ਇੱਦਾਂ ਦਾ ਇੰਸੀਡੈਂਟ ਹੋਣਾ ਨਹੀਂ ਪਾਇਆ। ਡੂੰਘਾਈ ਨਾਲ, ਸਖਤੀ ਨਾਲ ਪੁੱਛਗਿੱਛ ਕਰਨ 'ਤੇ ਸਾਹਮਣੇ ਆਇਆ ਵੀ ਇਹਦਾ ਇੱਕ ਦੋਸਤ ਹੈਗਾ ਸੈਮ, ਚੂਮੋ ਪਿੰਡ ਆਦਮਪੁਰ 'ਚ ਪੈ ਜਾਂਦਾ, ਜਿਹੜਾ ਪਹਿਲਾਂ ਇਹਦੇ ਨਾਲ ਫਾਈਨਾਂਸ ਕੰਪਨੀ ਦੇ ਵਿੱਚ EMPLOYE ਹੁੰਦਾ ਸੀ ਕਿਸੇ ਦੂਸਰੀ ਫਾਈਨਾਂਸ ਕੰਪਨੀ ਦੇ ਵਿੱਚ। ਉਹਦੇ ਨੂੰ ਪੈਸੇ ਦੀ ਲੋੜ ਸੀ। ਇਹਨਾਂ ਦੋਵਾਂ ਨੇ ਰਲ ਕੇ ਇਹ ਬਣਾ ਲਿਆ ਪਲਾਨ ਵੀ ਅਸੀਂ ਇਹ ਜਿਹੜੀ ਹੈ ਇਸ ਤਰੀਕੇ ਦੇ ਨਾਲ ਇਮੀਡੀਏਟ ਜਿਹੜੀ ਹੈ ਮਨੀ ਜਿਹੜੀ ਹੈਗੀ ਉਹ ਬਣਾਵਾਂਗੇ ਤੇ ਕੰਪਨੀ ਨੂੰ ਤੇ ਲੋਕਾਂ ਨੂੰ ਜਿਹੜਾ ਉਹ ਰੋਬਰੀ ਦੱਸਾਂਗੇ। ਸੋ ਨਕੋਦਰ ਪੁਲਿਸ ਨੇ ਔਰ ਸ਼ਾਹਕੋਟ SHO ਨੇ ਔਰ ਸਾਡੇ CIA ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਵੀ ਜਿਹੜੇ ਇੱਦਾਂ ਦੇ ਝੂਠੀਆਂ ਅਫਵਾਹਾਂ ਲੋਕੀ ਫੈਲਾਉਂਦੇ ਨੇ, ਕੋਈ ਹੇਟ ਸਪੀਚ ਕਰਦਾ ਹੈ, ਕੋਈ ਝੂਠੀ ਇਤਲਾਹ ਦਿੰਦਾ ਹੈਗਾ, ਅਸੀਂ ਇਸ ਕੇਸ ਦੇ ਵਿੱਚ ਪਹਿਲਾਂ ਜੋ ਇਹਨੇ ਕਿਹਾ ਸੀ ਉਹਦੇ ਮੁਤਾਬਕ ਰੋਬਰੀ ਦਾ ਪਰਚਾ ਦਰਜ ਹੋਇਆ ਔਰ ਫਿਰ ਉਸ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ 'ਚ ਚੀਜ਼ ਆਈ ਹੈ, ਅਸੀਂ ਉਹਦਾ ਉਲਟਾ ਇਹਦੇ ਉੱਪਰ ਹੀ ਪਰਚਾ ਦਿੱਤਾ ਦੋਨਾਂ ਬੰਦਿਆਂ ਤੇ। ਦੋਨੇ ਹੀ ਬੰਦੇ ਪੁਲਿਸ ਨੇ ਅਰੈਸਟ ਕਰ ਲਏ ਆ ਔਰ 2 ਲੱਖ ਦੇ ਵਿੱਚੋਂ 1,92,000 ਰੁਪਈਆ ਜਿਹੜਾ ਹੈਗਾ ਕੈਸ਼ ਉਹ ਅਸੀਂ ਰਿਕਵਰ ਕਰ ਲਿਆ ਇਹਦੇ ਦੂਸਰੇ ਦੋਸਤ ਕੋਲੋਂ। 8000 ਰੁਪਈਆ ਉਹਨੇ ਖਰਚ ਲਿਆ ਸੀਗਾ ਕਿਸੇ ਕੰਮ ਤੇ, ਉਹਦੀ ਰਿਕਵਰੀ ਚੱਲ ਰਹੀ ਹੈਗੀ ਹੈ। ਮੈਂ ਇੱਥੇ ਫਿਰ ਦੁਹਰਾਉਣਾ ਚਾਹੁੰਦਾ ਕਿ ਪੁਲਿਸ ਨੂੰ ਮੂਰਖ ਨਾ ਬਣਾਓ, ਗਲਤ ਅਫਵਾਹਾਂ ਨਾ ਫੈਲਾਓ। ਜਿਹੜਾ ਬੰਦਾ ਇਸ ਤਰੀਕੇ ਨਾਲ ਕਰੇਗਾ, ਪੁਲਿਸ ਸਖਤੀ ਦੇ ਨਾਲ ਉਹ 'ਤੇ ਕਾਰਵਾਈ ਕਰੇਗੀ। Thank you.